ਯੂ ਨਸ਼ੇ ਵਿਰੋਧ ਮੁਹਿੰਮ ਦੇ ਤਹਿਤ ਲੋਕਾਂਾਂ ਵਿਖੇ ਕੈਂਪ ਲਗਾਇਆ ਗਿਆ ਇਸ ਕੈਂਪ ਦੇ ਦੌਰਾਨ ਵਿਧਾਇਕ ਡਾਕਟਰ ਬਲਵੀਰ ਸਿੰਘ ਸਿਹਤ ਮੰਤਰੀ ਪੰਜਾਬ ਨੇ ਨਸ਼ਾ ਮੁਕਤੀ ਸੋਚ ਚੁਕਵਾਉਣਦਿਆਂ ਆਪਣੇ ਸੰਬੋਧਨ ਚ ਕਿਹਾ ਕਿ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦੇ ਲਈ ਸਰਕਾਰ ਵੱਲੋਂ ਪਿੰਡਾਂ ਦੇ ਵਿੱਚ ਕੈਂਪ ਲਗਾਏ ਜਾ ਰਹੇ ਨੇ ਪੰਜਾਬ ਸਰਕਾਰ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦੇ ਲਈ ਵਚਨਬੱਧ ਹੈ ਤੇ ਨਸ਼ਾ ਖਤਮ ਕਰਕੇ ਹੀ ਦਮ ਲਵੇਗੀ ਉਨ੍ਹਾਂ ਨੇ ਲੋਕਾਂ ਨੂੰ ਇਸ ਮੁਹਿੰਮ ਦਾ ਹਿੱਸਾ ਬਣਨ ਦੇ ਲਈ ਅਪੀਲ ਕੀਤੀ ਚੇਤਨ ਮਹਿਤਾ ਕੇਆਚੀ ਨਿਊਜ਼ ਨੈਟਵਰਕ ਸਤਿ ਸ਼੍ਰੀ ਅਕਾਲ ਜੀ ਅੱਜ ਮੈਂ ਜਿੱਧ ਨਸ਼ੇ ਵਿਰੋਧੀ ਆਪਣੇ ਰੋਟਾ ਸਾਹਿਬ ਐ ਇਸੇ ਤਰ੍ਹਾਂ ਜਿਹੜਾ ਤੁਹਾਡੇ ਤੰਘੇੜਾ ਹੈਗਾ ਜੀ ਹੁਣ ਮੈਂ ਲਵਾਣਾ ਕਰਮੋ ਦੇ ਵਿੱਚ ਆਇਆ ਔਰ ਜਿਹੜਾ ਲਵਾਣਾ ਮੋਡ ਟੌਨ ਜਾ ਰਿਹਾ ਹੈਗਾ ਤੇ ਇਹ ਸਾਰੇ ਪਿੰਡਾਂ ਦੇ ਵਿੱਚ ਚੜਾ ਹੈਗਾ ਸੀ ਨਾ ਜੀ ਮੈਨੂੰ ਬਹੁਤ ਭਰਮਾਉਂ ਘਾਰਾ ਮਿਲਿਆ ਹੈਗਾ ਪੰਜੋ ਤੇ ਪੰਜ ਸਾਰੇ ਜਿੰਨੇ ਮੇ ਸਾਰੇ ਤਕਰੀਬਨ ਸਾਰੇ ਪਿੰਡਾਂ ਵਿੱਚ ਹੋਇਆ ਮੇਰੇ 2-4 ਪਿੰਡ ਰਹਿੰਦੇ ਆ ਬਸ ਤੇ ਲੋਕਾਂ ਨੇ ਮਤਲਬ ਚਾਰ ਪਿੰਡ ਤਾਂ ਮੇਰੇ ਜਿਹੜੇ ਹੈਗੇ ਆ ਉਹਨਾਂ ਜਿਹੜੇ ਉਹਨਾਂ ਨੇ ਨਸ਼ਾ ਮੁਕਤ ਹੈਗੇ ਆ ਉਹ ਜਿਹਦੇ ਵਿੱਚ ਕਿ ਨਿਵਾੜਾ ਕਰਮੋ ਵੀ ਸ਼ਾਮਿਲ ਹੈ ਤੇ ਕੋਈ ਨੋਜਾ ਨਸ਼ਾ ਨਹੀਂ ਕਰਦਾ ਨਾਲ ਹੀ ਖੁਰਦੇ ਉੱਥੇ ਕੋਈ ਨਹੀਂ ਕਰਦਾ ਚਲਾਲਾ ਚ ਕੋਈ ਨਹੀਂ ਕਰਦਾ ਇਸੇ ਤਰ੍ਹਾਂ ਮੇਰੇ ਜਿਹੜੇ 3-4 ਪਿੰਡ ਹੈ ਹੋਰ ਵੀ ਉੱਥੇ ਵੀ ਜਾਂ ਇੱਕ ਹੈ ਜਿਵੇਂ ਠੰਗੇੜੇ ਚ ਵੀ ਇੱਕ ਬੰਦਾ ਕਰਦਾ ਔਰ ਉਹ ਵੀ ਛੱਡ ਰਿਹਾ ਉਹਦੇ ਉਹਦੀ ਵੀ ਇਸ ਵਾਰ ਫੇਕ ਇੱਕ ਗੋਲੀ ਰਹਿ ਗਈ ਆ ਬਾਕੀ ਜਿੱਥੇ ਪਹਿਲਾਂ 27 ਸੀਗੇ ਉਹਦੇ ਤੋਂ 17 ਬੰਦੇ ਨਸ਼ਾ ਛੱ ਉਹਨੂੰ ਥੋੜਾ ਜਿਹਾ ਟਾਈਮ ਲੱਗੇਗਾ ਤੇ ਅਸੀਂ ਉਹਨੂੰ ਨਾਲ ਦੀ ਨਾਲ ਕੰਮ ਵੀ ਸਿਖਾਵਾਂਗੇ ਕੰਮ ਸਿਖਾ ਕੇ ਕੰਮ ਤੇ ਵੀ ਲਾਵਾਂਗੇ ਜਿਹੜੇ ਨਸ਼ੇੜੀ ਪੁੱਤ ਐ ਅਸੀਂ ਉਹਨਾਂ ਨੂੰ ਕਮਾਊ ਪੁੱਤ ਬਣਾਵਾਂਗੇ ਤੇ ਲੋਕਾਂ ਦਾ ਖਾਸ ਕਰਕੇ ਜਿਹੜੀਆਂ ਮਾਵਾਂ ਦੀਆਂ ਉਹ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਅਰਵਿੰਦ ਕੇਜਰੀਵਾਲ ਨੂੰ ਜਿਹੜੇ ਸਾਡੇ ਵਲੰਟੀਅਰ ਲੱਗੇ ਹੋਇਆ ਜਿਹੜੇ ਸੇਵਾ ਕਰਦੇ ਆ ਉਹ ਆਪਣੇ ਦਿਲੋਂ ਉਹਨਾਂ ਨੂੰ ਅਸ਼ੀਸ਼ਾ ਦੇ ਰਹੇ ਆ ਲੋਕ ਖੁਸ਼ ਆ ਗਿਆ ਔਰ ਜਿਹੜੇ ਲੋਕ ਕਹਿ ਰਹੇ ਆ ਕਿ ਪਹਿਲਾਂ ਸਾਡੇ ਨਾਲ ਚੋਰੀਆਂ ਬਹੁਤ ਹੁੰਦੀਆਂ ਸੀ ਲੁੱਟਾਂ ਖੋਹ ਬਹੁਤ ਹੁੰਦੀਆਂ ਸੀਗਾ ਉਹ ਹੁਣ ਨਾ ਮਤ ਰਹੀਆਂ ਕਿਤੇ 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 ਇੱਕ ਅਦਾ ਦੋ ਚਾਰ ਬੰਦੇ ਜਿਹੜੇ ਮਾੜੇ ਹੈਗੇ ਆ ਉਹਨਾਂ ਨੂੰ ਵੀ ਅਸੀਂ ਸਿੱਧੇ ਕਰ ਦਾਂਗੇ ਔਰ ਕਾਫੀ ਜ਼ਿਆਦਾ ਜਿਹੜਾ 90% ਦੇ 90 95% ਕੰਮ ਹੋ ਗਿਆ ਇੱਕ ਤੇ ਦੋ ਚਾਰ ਪਰਸੈਂਟ ਜਿਹੜਾ ਰਹਿੰਦਾ ਉਹ ਵੀ ਕਰ ਦਾਂਗੇ ਜਿਮਨੀ ਚੋਣ ਦੀ ਤਿਆਰੀਆਂ ਨੇ ਆ ਮਨਸਰ ਦੇਖੋ ਜਿਮਨੀ ਚੋਣ ਦੇ ਵਿੱਚ ਅਸੀਂ ਹਾਂ ਪੰਜਾਬ ਦੇ ਵਿੱਚ ਬਿਜਲੀ ਫ੍ਰੀ ਦਿੱਤੀ ਆ ਲੋਕਾਂ ਨੂੰ ਖੇਤਾਂ ਤੱਕ ਪਾਣੀ ਪਹੁੰਚਾਇਆ ਬਿਜ਼ਨਸਮੈਨ ਨੂੰ ਬਹੁਤ ਸਾਰੀਆਂ ਸਹੂਲਤਾਂ ਦਿੱਤੀਆਂ ਉਹਨਾਂ ਨਾਲ ਗੱਲਬ ਬਣਾਇਆ ਲੋਕਾਂ ਨੂੰ ਦਵਾਈ ਮਿਲਣ ਲੱਗੇ ਜਿਹਦੇ ਵਿੱਚ 3.5 ਕਰੋੜ ਤੋਂ ਵੱਧ ਲੋਕ ਦਵਾਈ ਲੈ ਚੁੱਕੇ ਆ ਇਸੇ ਤਰ੍ਹਾਂ ਜਿਹੜੇ ਸਕੂਲਾਂ ਦੇ ਵਿੱਚ ਹੁਣ ਸਾਡੇ ਦੇਖੋ ਤੁਹਾਡੇ 40 ਦੇ ਕਰੀਬ ਜਿਹੜੇ ਬੱਚੇ ਆ ਉਹ ਟੈਸਟ ਪਾਸ ਕੀਤਾ ਜਿਹੜਾ ਕਿ ਅੱਜ ਤੱਕ ਜਿਹੜਾ ਹੁਣ ਤੱਕ ਦਾ ਰਿਕਾਰਡ ਆ ਉਹ ਖੇਡਾਂ ਦੇ ਵਿੱਚ ਸਾਡੇ ਬੱਚੇ ਅੱਗੇ ਆ ਜੀ ਸੋ ਪੰਜਾਬ ਦੇ ਵਿੱਚ ਸਿੱਖਿਆ ਦੇ ਵਿੱਚ ਸਿਹਤ ਦੇ ਵਿੱਚ ਖੇਤੀਬਾੜੀ ਦੇ ਵਿੱਚ ਪਾਣੀ ਕਿਸਾਨਾਂ ਨੂੰ ਪਾਣੀ ਦੇਣਾ ਗਰੀਬਾਂ ਵਾਸਤੇ ਬਿਜਲੀ ਦੇ ਬਿੱਲ ਮਾਫ ਕਰਨਾ ਤੋ ਬਹੁਤ ਸਾਰੇ ਜਿਹੜੇ ਕੰਮ ਹੈ ਸਾਡੇ ਮਤਲਬ ਉਹ ਅਸੀਂ ਜਿਹੜੇ ਨਿਪਰੇ ਚੜ੍ਹੇ ਆ ਹੁਣ ਜਿਹੜੀ ਸਭ ਤੋਂ ਵੱਡੀ ਡਿਮਾਂਡ ਸੀ ਪੰਜਾਬ ਦੀ ਸਭ ਤੋਂ ਦੁਖ ਦੀ ਰੱਤ ਸੀ ਉਹ ਸੀ ਨਸ਼ੇ ਉਹਨੂੰ ਅਸੀਂ ਜੜੋਂ ਖਤਮ ਕਰਨ ਜਾ ਰਹੇ ਹਾਂ ਉਹ ਸਮਾਂ ਜਿਵੇਂ ਕਿਹਾ ਹੈਗਾ ਕਿ ਅਸੀਂ ਬਹੁਤ ਜ਼ਿਆਦਾ ਜਿਹੜਾ ਹੈਗਾ ਇਹ ਪਹਿਲੀ ਵਾਰੀ ਹੈ ਕਿ ਪੂਰੀ ਦੀ ਪੂਰੀ ਸਰਕਾਰ ਪੂਰੀ ਤਾਕਤ ਦੇ ਨਾਲ ਲੱਗੀ ਹੋਈ ਹੈ ਔਰ ਜਿਹੜੇ ਨਸ਼ੇੜੀ ਆ ਉਹਨਾਂ ਨੂੰ ਭੱਜਣ ਦਾ ਰਸਤਾ ਨਹੀਂ ਲੱਭਦਾ ਔਰ ਜਿਹੜੇ ਮਤਲਬ ਵੇਚਣ ਵਾਲੇ ਜਿਹੜੇ ਹੈਗੇ ਤੁਹਾਡੇ ਪੈਟਰਨਰ ਹੈ ਤੇ ਵੱਡੇ ਵੱਡੇ ਸਮੱਗਲਰ ਹੈ ਤੇ ਦੇਖੋ ਵੱਡੇ ਵੱਡੇ ਅਫਸਰ ਫੜੇ ਜਾ ਰਹੇ ਆ ਐਮਐਲਏ ਤੱਕ ਨੂੰ ਮਾਫ ਨਹੀਂ ਕੀਤਾ ਜਾ ਰਿਹਾ ਨੂੰ ਬਹੁਤ ਪਰਮਹੰਗਾਰਾ ਮਿਲ ਰਿਹਾ ਔਰ ਅਸੀਂ ਇਸੇ ਤਰ੍ਹਾਂ ਪੰਜਾਬ ਨੂੰ ਜਿਹੜਾ ਹੈਗਾ ਅਸੀਂ ਪੰਜਾਬ ਨੂੰ ਜਿਹੜਾ ਰੰਗਲਾ ਪੰਜਾਬ ਉਹ ਤਾਂ ਹੀ ਬਣੇਗਾ ਜੇ ਨਸ਼ਾ ਮੁਕਤ ਹੋਏਗਾ ਪੜਿਆ ਲਿਖਿਆ ਹੋਏਗਾ ਸਿਹਤਮੰਦ ਹੋਏਗਾ ਰੋਜ਼ਗਾਰ ਭਰਪੂਰ ਹੋਏਗਾ ਉਹਦਾ ਵਾਤਾਵਰਣ ਸਮਾਜਿਕ ਵੀ ਤੇ ਜਿਹੜਾ ਫਿਜ਼ੀਕਲ ਆ ਉਹ ਵੀ এনवायरमेंट ਠੀਕ ਹੋਏਗਾ ਤੇ ਉਹ ਅਸੀਂ ਉਧਰ ਨੂੰ ਜਾ ਰਿਹਾ ਰੰਗਲਾ ਪੰਜਾਬ ਦਾ ਜਿਹੜਾ ਹੈਗਾ ਉਹਦੀ ਸ਼ੁਰੂਆਤ ਹੋ ਚੁੱਕੀ ਆ ਰੰਗਲਾ ਪੰਜਾਬ ਵਿਕਾਸ ਸੀਮ ਸੀਮ ਬਹੁਤ ਵਧੀਆ ਚੱਲ ਰਹੀ ਆ ਲੋਕਾਂ ਨੂੰ ਪਸੰਦ ਆ ਰਹੀ ਆ ਪਹਿਲੀ ਵਾਰੀ ਇੱਕ ਸਰਕਾਰ ਨੇ 5 ਕਰੋੜ ਰੁਪਏ ਦਿੱਤਾ ਵੀ ਜਾਓ ਲੋਕਾਂ ਨੂੰ ਪੁੱਛੋ ਜਿਹੜਾ ਮੈਨੂੰ ਇਹਨਾਂ ਨੇ ਕਿ ਦੰਨ ਨਾ ਕਹੋ ਕਰ ਦਿਓ ਜੀ ਗ੍ਰਾਂਟ ਦੇ ਦਿੱਤੀ ਇਹਨਾਂ ਨੂੰ ਅੱਜ ਕਰਤੀ 900 ਤੇ ਉਹ ਜਿਹੜਾ ਬੰਦੇ ਕਹਿੰਦਾ ਵੀ ਸਾਡਾ ਪਹਿਲਾ ਕੰਮ ਇਹ ਆ ਦੂਜਾ ਆ ਤੀਜਾ ਕਰਾਂਗੇ ਸਾਰੇ ਏ ਟੂ ਜ਼ेड ਚੱਪੜ ਸਾਰਿਆਂ ਦੇ ਠੀਕ ਹੋ ਰਹੇ ਆ ਦਵਾਈ ਸਾਰਿਆਂ ਨੂੰ ਮਿਲੂਗੀ ਜਿਹੜਾ ਪਸ਼ੂਆਂ ਦਾ ਇਲਾਜ ਆ ਸਾਰੇ ਪਿੰਡਾਂ ਚ ਹੋਏਗਾ ਲਾਇਬ੍ਰੇਰੀਆਂ ਖੇਡ ਦੇ ਮੈਦਾਨ ਸਾਰੇ ਪਿੰਡਾਂ ਚ ਬਣਨਗੇ ਛੱਪੜ ਸਾਰੇ ਪਿੰਡਾਂ ਦੇ ਸਾਫ਼ ਹੋਣਗੇ ਇਹ ਕਾਮਨ ਕੰਮ ਅਸੀਂ 8 10 ਤੱਕ ਦਾ ਅਸੀਂ ਰੈਕਗਨਾਈਜ਼ ਕਰ ਲੈ ਇਸ ਤੋਂ ਬਾਅਦ ਜਿਹੜੇ ਪਿੰਡ ਵਾਲੇ ਕਹਿੰਦੇ ਆ ਪਿੰਡ ਵਾਲੇ ਨੂੰ ਪੁੱਛ ਕੇ ਵੀ ਪਹਿਲਾਂ ਇਹ ਕਰਦੇ ਅਸੀਂ ਉਹ ਕਰ ਦਿੰਨੇ ਆ ਇੱਕ ਕਾਂਗਰਸ ਪਾਰਟੀ ਵੱਲੋਂ 2027 ਦਾ ਜਿਹੜਾ ਮਹੱਦਾ ਬਣਾਇਆ ਜਾ ਰਿਹਾ ਵੀ ਇਹਦੀ ਭੁਗਤੀ ਦੀ ਮੈਂ ਜਿਹੜੀ ਉਹਦੀ ਮਨਜ਼ੂਰੀ ਉਹ ਕਰਾਂਗੇ ਦੇਖੋ ਕਾਂਗਰਸ ਦੀ ਸਰਕਾਰ ਬੜੀ ਦੇਰ ਰਹੀ ਆ ਸੈਂਟਰ ਦੇ ਵਿੱਚ ਵੀ ਰਹੀ ਆ ਇੱਥੇ ਵੀ ਰਹੀ ਆ ਕਾਂਗਰਸ ਦੀ ਸਰਕਾਰ ਰਾਜਸਥਾਨ ਦੇ ਵਿੱਚ ਵੀ ਉੱਥੇ ਭੁਗ ਤੁਸੀਂ ਪੱਤਰਕਾਰ ਆ ਤੁਹਾਨੂੰ ਪਤਾ ਹੋਣਾ ਇਹਨਾਂ ਨੂੰ ਪੁੱਛੋ ਵੀ ਉਹ ਬੰਦ ਕਿਉਂ ਕੀਤੇ ਜਿਹੜੀਆਂ ਚੀਨ-ਚੀਨ ਦੇ ਨਾਲ ਓਪੀਐਮ ਵਾਰਸ ਹੋਈਆਂ ਸੀ ਕਿਉਂ ਆਈਆਂ ਸੀ ਇਹ ਮੈਨੂੰ ਦੱਸ ਦੇਣ ਦੁਨੀਆ ਦੇ ਵਿੱਚ ਕਿਤੇ ਕੋਈ ਇੱਕ ਐਗਜ਼ਾਮਪਲ ਦੱਸ ਦੇਣ ਮੈਂ 20 ਦੱਸ ਦਿੰਦਾ ਜਿੱਥੇ ਉਹਨਾਂ ਨੇ ਖੁੱਲਾ ਕਰਤਾ ਜਿਵੇਂ ਹੁਣੇ ਰੀਸੈਂਟਲੀ ਉਹਨਾਂ ਨੇ ਮੈਰਿਜ ਵਰਨਾ ਜਿਹੜੀ ਪੰਕ ਤੋਂ ਬਣਦੀ ਆ ਉਹਨਾਂ ਨੇ ਉਹਨੂੰ ਉਹਨੂੰ ਫ੍ਰੀ ਕਰਤਾ ਉੱਥੇ ਜੀ ਉਹ ਸਾਰੇ ਬੱਚੇ ਸਕੂਲਾਂ ਦੇ ਜਦੋਂ ਐਗਜ਼ਾਮ ਆਂਦੇ ਆ ਸਾਰੇ ਮੈਰਿਜੋਨਾ ਲੈਣ ਲੱਗ ਜਾਂਦੇ ਆ ਜੀ ਤੁਸੀਂ ਜੇ ਬੰਦੇ ਨੂੰ ਸਟ्रेस ਹੁੰਦਾ ਜ਼ਿੰਦਗੀ ਦੇ ਵਿੱਚ ਸੋ ਇਹ ਕੋਈ ਇਲਾਜ ਨਹੀਂ ਹੈ ਇਹ ਬੇਤੁਕੀਆਂ ਗੱਲਾਂ ਕਰਦੇ ਆ ਨਾ ਇਹ ਪੜ੍ਹਦੇ ਆ ਨਾ ਇਤਿਹਾਸ ਪੜ੍ਹਦੇ ਆ ਨਾ ਨਸਿਆਵਾਂ ਬਾਰੇ ਇਹਨਾਂ ਨੂੰ ਕੋਈ ਨੌਲੇਜ ਹੈ ਇਹ ਦਾ ਮਤਲਬ ਇੱਕ ਨਾ ਜਿਵੇਂ ਹੁੰਦਾ ਕੋਈ ਵੋਟਾਂ ਲੈਣ ਪਿੱਛੇ ਅਸੀਂ ਪੁੱਕੀ ਦਾ ਕੋ ਕਰਦਾਂਗੇ ਤੇ ਤੁਸੀਂ ਭਾਈ ਤੁਹਾਡੇ ਸਾਰੇ ਦੇਸ਼ ਵਿੱਚ ਤੁਹਾਡੀ ਸਰਕਾਰ ਸੀ ਸਾਰੀਆਂ ਸਟੇਟਾਂ ਦੇ ਸਾਰਾ ਚ ਕਰ ਦੇਣਾ ਸੀਗਾ ਜਿਵੇਂ ਨਾ ਸੌਖਾ ਸੀਗਾ ਤਾਂ ਤੁਸੀਂ ਤੁਸੀਂ ਵੋਟ ਜਾਣਾ ਝੂਠੀਆਂ ਸੌਖਾ ਖਾ ਕੇ ਚਲੇ ਗਏ ਇਹ ਇਹਨਾਂ ਨੂੰ ਮੈਂ ਕਹਿੰਨਾ ਬੇਨਤੀ ਕਰਨ ਵੀ ਮੇਰੇ ਕੋਲ ਆੜ ਮੈਂ ਇਹਨਾਂ ਨੂੰ ਸਮਝਾ ਦਾਂਗਾ ਕਿ ਓਪੀਓ ਮਵਾਰਜ਼ ਕਿਉਂ ਆ ਜਿਤੇ ਲੋਕਾਂ ਨੇ ਕੀਤਾ ਹੈਗਾ ਉੱਥੇ ਹਾਂ ਉਹਨਾਂ ਦਾ ਹਾਲ ਕੀ ਹੋਇਆ ਇੱਕ ਬਤਿਆ ਉਹ ਸੜਕ ਦਾ ਬਹੁਤ ਬੜਾ ਮਾੜਾ ਹਾਲ ਹੈ ਇਹ ਸੜਕ ਦੀ ਸਾਰੀ ਰਿਪੇਅਰ ਹੋ ਰਹੀਆਂ ਜੀ ਇਹ ਮੰਡੀ ਬੋਰਡ ਦੇ ਸਾਡੇ ਪੈਸੇ ਰੁਕੇ ਹੋਏ ਸੀ ਇਹਨਾਂ ਨੇ ਅਜੇ ਵੀ ਰੁਕੇ ਹੋਏ ਆ ਅਸੀਂ ਹੁਣ ਕਿਧਰੋਂ ਕਿਧਰੋਂ ਪੈਸੇ ਰੇਂਜ ਕਰਕੇ ਜਿਹੜੀਆਂ 6 ਸਾਲ ਤੋਂ ਪੁਰਾਣੀਆਂ ਉਹ ਸਾਰਿਆਂ ਦੀ ਰਿਪੇਅਰ ਹੋ ਕੇ ਫਰਸਟ ਕਲਾਸ ਬਣਾਵਾਂਗੇ ਹਾਂ ਮੈਂ ਕਿਸਾਨਾਂ ਨੂੰ ਵੀ ਬੇਨਤੀ ਜ਼ਰੂਰ ਕਰਦਾ ਕਿ ਸੜਕ ਪੂਰੀ ਛੱਡ ਦਿਓ ਸੜਕ ਦੇ ਉੱਤੇ ਪਾਣੀ ਨਾ ਖੜੇ ਪਾਣੀ ਨੂੰ ਖੇਤ ਵਿੱਚ ਜਾਣ ਦਿਓ ਤਾਂ ਕਿ ਗਹਿਣੇ ਆ ਤੁਹਾਡੇ ਸੜਕ ਬਹੁਤ ਜ਼ਰੂਰੀ ਆ ਜੀ ਇਹ ਲਾਈਫ ਲਾਈਨ ਆ ਆਪਣਾ ਐਗ ਬਿਲਕੁਲ ਐਮਰਜੈਂਸੀ ਜਾਣਾ ਬੱਚਿਆਂ ਨੇ ਪੜਨ ਜਾਣਾ ਤੁਸੀਂ ਵਿਆਹ ਸ਼ਾਦੀਆਂ ਤੇ ਜਾਣਾ ਸੜਕ ਇੱਕ ਸਾਡੀ ਬੁਨਿਆਦੀ ਰਿਕੁਆਇਰਮੈਂਟ ਹੈ ਤੇ ਇਹ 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 ਜਰੂਰ ਮਿਹਰਬਾਨੀ ਕਰੋ ਕਿ ਅਸੀਂ ਸੜਕਾਂ ਇੱਕੋ ਹੀ ਸਾਰੀਆਂ ਠੀਕ ਕਰ ਰਹੇ ਜਿਹੜੀਆਂ ਪੁਰਾਣੀਆਂ ਹੈਗੀਆਂ ਤੇ ਜਦੋਂ ਸਾਡੇ ਪੈਸੇ ਮਿਲ ਗਏ ਮੈਂ ਉਮੀਦ ਕਰਦਾ ਕਿ ਜਿਹੜੀ ਕੇਂਦਰ ਸਰਕਾਰ ਨੂੰ ਵਾਇਗੁਰੂs ਮੱਤ ਬਖਸ਼ੇ ਲੜਾਈ ਸਾਡੇ ਇੱਥੇ ਲੱਗਦੀ ਹੈ ਜੀ ਪੰਡ ਸਾਡੀ ਹੋਈ ਹੈ ਆਜ਼ਾਦੀ ਪਿਛੇ ਅਸੀਂ ਮਰੇ ਆ ਤੇ ਸਾਡੇ ਫੰਡ ਬੰਦ ਕਰਕੇ ਬੈਠੇ ਹੋਏ ਆ ਸੇਧ ਦੇ ਵੀ ਪਿੰਡੂ ਵਿਕਾਸ ਦੇ ਵੀ ਮੰਡੀਆਂ ਦੇ ਵੀ ਰੱਬ ਨੂੰ ਸੁਵਤ ਬਖਸ਼ੇ Providing a wide range of professional courses with 100% placement assistance. We are Sri Sai Group of Institutes.